ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ ਹਾਲ ਚਾਲ ਜੀ? ਠੀਕ ਠਾਕ? ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਨਵੇਂ ਬਲੌਗ ਦੇ ਨਾਲ, ਜਿਹਦਾ ਨਾਂ ਆ ਕੁੰਡਾ ਸੋਟਾ ਤੇ ਪਤੀਲੀ ਕੜਛੀ।
ਨਹੀਂ ਕਿਹਾ ਮੈਂ ਚਟਨੀ ਕੁੱਟਣ ਲੱਗੀ ਜੀ, ਆਜੋ ਖਾ ਲਓ ਸਾਰੇ।
ਖਾ ਲਓ, ਆ ਜਾਓ।
ਕਾ ਲੋਕ ਤਾਂ ਮੀਂਹ 'ਚ ਕੋਈ ਪਕੌੜੇ ਬਣਾਉਂਦਾ, ਕੋਈ ਮਿਰਚ ਖਾ ਮਿਰਚ ਖਾ।
ਮਿਰਚੀ ਖਾ ਲਓ।
ਪਕੌੜੇ ਬਣਾ ਲਈਏ ਮਿਰਚਾਂ ਦੇ? ਮਿਰਚਾਂ ਦੇ ਪਕੌੜੇ ਬਣਾ ਲਈਏ।
ਹਾਂ, ਕਿਆ ਕਿ ਮੀਂਹ 'ਚ ਪਕੌੜੇ ਬਣਾਉਂਦਾ ਕੋਈ।
ਮਜ਼ੇ ਕੁਗਾ ਮਿਰਚ ਪਾ ਕੇ ਇਹਦੇ ਵਿੱਚ।
ਚੱਲ ਮੈਂ ਕੁੱਟ ਚੱਲ ਆ ਪਾਸਾ ਉੱਪਰ ਆ ਆ ਆ ਪਾਸਾ ਥੱਲੇ ਕਰ ਆ, ਉਹ ਤਾਂ ਥੱਲੇ ਲਾ ਤਾ ਆ ਇਹਨੂੰ।
ਅੱਛਾ ਚੱਲ, ਹਾਂ ਚੱਲ ਠੀਕ ਹੈ। ਹਾਂ ਉਹ ਬੱਲੇ, ਖੜਾ ਹੋ ਕੇ, ਖੜਾ ਹੋ ਕੇ ਲੈ ਮੈਨੂੰ ਫੜਾ ਦੇ ਪਹਿਲਾਂ।
ਖੜੀ ਹੋ ਜਾ।
ਖੜੀ ਹੋ ਜਾ, ਖੜੀ ਹੋ ਕੇ, ਹਾਂ ਉਹ ਤੇਰੀ, ਸ਼ਾਬਾਸ਼ ਸ਼ਾਬਾਸ਼ ਬੱਲੇ, ਮੇਰਾ ਪੁੱਤ ਦਾ ਕੰਮ ਬਹੁਤ ਕਰਦਾ ਬਈ।
ਛੋਟੇ ਜਿਹੇ ਜਵਾਬ ਨਹੀਂ ਆਏ। ਹਾਂ, ਉਹ ਮਿਰਚ ਵੀ ਪਾ ਦੂੰਗਾ, ਪਹਿਲਾਂ ਆ ਤਾਂ ਪਿਆਜ਼ ਤਾਂ ਕੁੱਟ ਲਈਏ।
ਮਿਰਚ ਮਿਰਚ ਪਾ ਦੋ ਵਿੱਚ ਕਹਿੰਦੇ। ਉਹ ਲਾਤਾ ਵੀ ਬਸ ਥੱਲੇ ਲਾਤਾ ਉਹਨੇ, ਹੁਣ ਉਹ ਧੋਣਾ ਪੈਣਾ ਹੁਣ।
ਆ ਹੈਗਾ ਮੇਰੇ ਕੋਲ ਪਾਣੀ। ਓਹੋ ਜਾ।
ਨਾ ਹੁਣ ਨਹੀਂ ਲਾਉਣਾ, ਵਿੱਚ ਨਹੀਂ ਲਾਉਣਾ, ਨਹੀਂ।
ਚਲੋ ਹੁਣ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਆ ਕੁੰਡਾ ਸੋਟਾ ਤੇ ਸਰਦਾਰ ਜੀ ਕੁੱਟਣ ਦੀ ਤਿਆਰੀ ਕਰ ਰਹੇ ਨੇ ਚਟਣੀ ਦੀ। ਉਸ ਤੋਂ ਪਹਿਲਾਂ ਉਹਨਾਂ ਨੇ ਆਪਣੀਆਂ ਜਨਾਨੀਆਂ ਨੂੰ ਇੱਕ ਇੱਕ ਚਾਹ ਦਾ ਕੱਪ ਤੇ ਨਾਲ ਨਮਕੀਨ ਦੇ ਕੇ ਜਾਂ ਬਿਸਕੁਟ ਭੁਜੀਆ ਕੁਛ ਵੀ ਦੇ ਕੇ ਨਾਲ ਤੇ ਉਹਨਾਂ ਦੀ ਨੀਂਦ ਖੋਲ ਦਿੱਤੀ ਆ ਤੇ ਆਪ ਉਹ ਕੁੱਟਣ ਦੀ ਤਿਆਰੀ ਕਰ ਰਹੇ ਨੇ ਚਟਣੀ। ਤੇ ਇਹ ਨਾ ਹੋਵੇ ਬਈ ਤੁਸੀਂ ਜਵਾਬ ਦੇ ਦਿਓ ਵੀ ਅਸੀਂ ਚਟਣੀ ਨਹੀਂ ਕੁੱਟਣੀ ਤੇ ਉਹੀ ਸੋਟਾ ਤੁਹਾਡੇ ਮੋਰਾਂ ਵਿੱਚ ਹੀ ਪੈ ਸਕਦਾ ਹੈ। ਠੀਕ ਹੈ ਨਾ? ਇਹ ਬੰਦੇ 100 ਦੇ ਵਿੱਚੋਂ ਦੋ ਕੁ ਚਾਰ ਕੁ ਹੁੰਦੇ ਆ ਇਦਾਂ ਦੇ ਜਿਹੜੇ ਮੋਰਾਂ ਵਿੱਚ ਸੋਟੇ ਖਾਂਦੇ ਆ। ਉਹ ਆਪਾਂ ਤੁਹਾਨੂੰ ਬੰਦਿਆਂ ਨਾਲ ਹੀ ਮਿਲਾਉਣਾ ਹੈ, ਠੀਕ ਹੈ ਨਾ?
ਖੜੀ ਹੋ ਜਾ।
ਖੜੀ ਹੋ ਜਾ, ਖੜੀ ਹੋ ਕੇ, ਹਾਂ ਉਹ ਤੇਰੀ, ਸ਼ਾਬਾਸ਼ ਸ਼ਾਬਾਸ਼ ਬੱਲੇ, ਮੇਰਾ ਪੁੱਤ ਦਾ ਕੰਮ ਬਹੁਤ ਕਰਦਾ ਬਈ।
ਛੋਟੇ ਜਿਹੇ ਜਵਾਬ ਨਹੀਂ ਆਏ। ਹਾਂ, ਉਹ ਮਿਰਚ ਵੀ ਪਾ ਦੂੰਗਾ, ਪਹਿਲਾਂ ਆ ਤਾਂ ਪਿਆਜ਼ ਤਾਂ ਕੁੱਟ ਲਈਏ।
ਮਿਰਚ ਮਿਰਚ ਪਾ ਦੋ ਵਿੱਚ ਕਹਿੰਦੇ। ਉਹ ਲਾਤਾ ਵੀ ਬਸ ਥੱਲੇ ਲਾਤਾ ਉਹਨੇ, ਹੁਣ ਉਹ ਧੋਣਾ ਪੈਣਾ ਹੁਣ।
ਆ ਹੈਗਾ ਮੇਰੇ ਕੋਲ ਪਾਣੀ। ਓਹੋ ਜਾ।
ਨਾ ਹੁਣ ਨਹੀਂ ਲਾਉਣਾ, ਵਿੱਚ ਨਹੀਂ ਲਾਉਣਾ, ਨਹੀਂ ਨਾ ਪਹਿਲਾਂ ਧੋ।
ਪਹਿਲਾਂ ਧੋ ਨੂੰ ਉੱਧਰ ਚੱਲ। ਕਰਨ ਦੇਖ ਕੇ ਪੁੱਤ ਫੋਨ ਵੱਜਦਾ ਮਾਸੀ ਦਾ ਕਿਹਦਾ ਹੈ?
ਚੱਲ।
ਜੈਸਮੀਨ ਦੀ ਹੋਣੀ ਉਹਦੀ। ਹਾਂ।
ਹਾਏ ਕਿੰਨਾ ਸੋਹਣਾ ਕਰਦਾ ਕਾਕਾ ਸਾਡਾ ਕੰਮ।
ਦੇਖੋ ਤੁਸੀਂ, ਉਧਰ ਦਾ ਕੁੜੀ ਨੇ ਜਲੂਸ ਕੱਢਿਆ ਪਿਆ ਬਲੌਗ ਬਣਾ ਬਣਾ ਕੇ ਤਰ੍ਹਾਂ ਤਰ੍ਹਾਂ ਦੇ, ਤੇ ਜਵਾਈ ਨੇ ਜਲੂਸ ਕੱਢਿਆ ਪਿਆ। ਇਹ ਜਲੂਸ ਕੱਢਣ ਦਾ ਮੁੱਢ ਕੌਣ ਆ? ਨੇਤਰ।
ਜਿਹੜਾ ਆਪ ਤਾਂ ਹੈ ਜਨਾਨੀ ਦਾ ਗੁਲਾਮ, ਬੈਠਾ ਚਟਣੀ ਕੁੱਟਦਾ ਆ, ਉੱਦਾਂ ਹੀ ਇਹਦੀ ਧੀ ਨੇ ਆਪਦੇ ਘਰ ਵਾਲੇ ਨੂੰ ਗੁਲਾਮ ਬਣਾ ਲਿਆ। ਉਹਨੇ ਤਾਂ ਸਾਰੇ ਟੱਬਰ ਨੂੰ ਗੁਲਾਮ ਬਣਾ ਕੇ ਰੱਖਿਆ ਹੈ। ਇੱਧਰ ਭਰਾ ਦੇਖ ਲਓ, ਪਰਮਾਤਮਾ ਇੱਦਾਂ ਦੇ ਭਰਾ ਸਭ ਨੂੰ ਦੇਵੇ। ਦੇਖੋ ਕਿੱਦਾਂ ਉਹਦੀ ਚਟਣੀ ਕੁੱਟਣ ਵਿੱਚ ਮਦਦ ਕਰਾਉਂਦਾ ਹੈ। ਇਹਨੂੰ ਕਹਿੰਦੇ ਆ ਬੇਸ਼ਰਮ ਭਰਾ, ਬੜਾ ਵੀ ਤੇ ਛੋਟਾ ਵੀ। ਅੱਛਾ ਪਰਮਾਤਮਾ, ਐਦਾਂ ਦੇ ਭਰਾ ਤੂੰ ਸਭ ਨੂੰ ਦੇਈਂ, ਇੱਕ ਇੱਕ ਛੱਡ ਦੋ ਦੋ ਦੇਈਂ, ਪਰ ਐਦਾਂ ਦੇ ਨਾ ਬੇਸ਼ਰਮ ਬੰਦੇ ਜਿਹੜੇ ਜਨਾਨੀਆਂ ਦੇ ਗੁਲਾਮ ਹੋਣ, ਉਹ ਧਰਤੀ 'ਤੇ ਕਦੇ ਪੈਦਾ ਨਾ ਕਰੀ। ਇਹਨਾਂ ਨੇ ਤਾਂ ਨਾ ਬੰਦਿਆਂ ਦੀ ਜਿਹੜੀ ਨਸਲ ਆ ਉਹਨੂੰ ਦਾਗੀ ਕਰਕੇ ਰੱਖਤਾ ਇਸ ਬੰਦਿਆਂ ਨੇ। ਉੱਦਾਂ ਸਰਦਾਰ ਬਣੀ ਫਿਰਦੇ ਆ ਇਹ ਜਨਾਨੀਆਂ ਦੇ ਗੁਲਾਮ, ਜੋਰੂ ਕਾ ਗੁਲਾਮ। ਜਾਂ ਜਦੋਂ ਇਹ ਕੈਮਰੇ ਸਾਹਮਣੇ ਆਉਂਦੇ ਆ, ਕੈਪਰੀਆਂ ਕੱਛੇ ਜੋ ਵੀ ਪਾ ਕੇ ਆਉਂਦੇ, ਚੱਲ ਉਹਦੇ ਘਰ ਵਿੱਚ ਜੋ ਮਰਜ਼ੀ ਪਾਉਣ, ਅਸੀਂ ਕੀ ਲੈਣਾ। ਜਾਂ ਜਦੋਂ ਆਪਦੇ ਆਪ ਨੂੰ ਸ਼ੋਅ ਕਰਦੇ ਆ ਲੋਕਾਂ ਸਾਹਮਣੇ, ਇਹਨਾਂ ਨੂੰ ਯਾਰ ਸ਼ਰਮ ਨਹੀਂ ਆਉਂਦੀ ਹੈਗੀ। ਜਨਾਨੀਆਂ ਕੋਲੇ ਬੈਠੀਆਂ ਹੁੰਦੀਆਂ, ਇਹ ਕੁੰਡੇ ਵਿੱਚ ਟਕ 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 ਟਕ, ਉਹ ਦੂਜਾ ਪਤੀਲੀ 'ਚ ਕੱਢ ਸੀ। ਇਹ ਯਾਰ ਬੰਦੇ ਨਾ, ਤੈਨੂੰ ਗੱਲ ਦੱਸਾਂ, ਕੰਜਰ ਪੱਕੇ ਢੀਠ, ਕੁੰਡਾ ਸੋਟਾ ਪਤੀਲੀ ਕੱਟ ਸੀ। ਮੈਂ ਤਾਂ ਨਾਂ ਰੱਖਦੇ ਆ ਦੋਨਾਂ ਦੇ। ਕਿੱਦਾਂ ਦੇ ਯਾਰ ਤੁਸੀਂ ਬੰਦੇ ਆ? ਤੁਹਾਨੂੰ ਦੇਖ ਕੇ ਕੀ ਲੋਕਾਂ ਨੂੰ ਮੈਸੇਜ ਆਉਂਦਾ ਹੋਊਗਾ? ਜਨਾਨੀਆਂ ਨਾ ਸਿਰੇ ਚੜ੍ਹਦੀਆਂ ਹੋਰਾਂ ਦੀਆਂ ਵੀ ਤੁਹਾਨੂੰ ਦੇਖ ਦੇਖ ਕੇ। ਅਗਲੀਆਂ ਕਹਿੰਦੀਆਂ ਉਹ ਸਰਦਾਰ ਹੋ ਕੇ ਚਟਨੀਆਂ ਕੁੱਟਦੇ ਆ, ਕੱਪੜੇ ਧੋਂਦੇ ਆ, ਸਬਜ਼ੀਆਂ ਬਣਾਉਂਦੇ, ਤੜਕੇ ਲਾਉਂਦੇ ਆ, ਤੁਸੀਂ ਨਹੀਂ ਲਾ ਸਕਦੇ? ਉਹ ਯਾਰ ਡੁੱਬ ਕੇ ਮਰ ਜਾਓ ਤੁਸੀਂ ਯਾਰ। ਤੁਹਾਡੇ ਪਿੰਡ 'ਚ ਕੋਈ ਟੋਬਾ ਟੋਬਾ ਹੈ ਨਹੀਂਗਾ? ਜੇ ਨਹੀਂ ਟੋਬਾ, ਨਾਲਾ ਸਾਲਾ ਵੀ ਹੋਣਾ ਹੀ ਆ, ਉਹਦੇ ਵਿੱਚ ਨੱਕ ਡੁਬੋ ਡੁਬੋ ਲਓ ਯਾਰ। ਉਹ ਸਾਰਾ ਖਾਨਦਾਨ ਹੀ ਯਾਰ ਤੁਸੀਂ ਕੰਜਰਾਂ ਦਾ ਐਵੇਂ ਦੱਸੀ ਹੋਇਆ। ਜੋਰੂ ਦੇ ਗੁਲਾਮ ਪੱਕੇ ਢੀਠ ਆ ਤੁਸੀਂ, ਆਈ ਸਮਝ? ਹੁਣ ਇੱਕ ਤਾਂ ਉਹ ਕੁੰਡਾ ਸੋਟਾ ਲੈ ਕੇ ਬੈਠਾ ਆ, ਠੀਕ ਆ, ਇੱਕ ਉੱਪਰ ਦੀ ਤੀਵੀਂ ਆਈ ਉਹਦੀ, ਕਹਿੰਦੀ ਮੀਂਹ ਕਦੋਂ ਹਟਣਾ
ਹੂੰ।
ਮੀਂਹ ਕਦ ਹਟੂਗਾ?
ਦੇਖੋ ਜਾਂ ਤਾਂ ਹਾਏ ਰੱਬਾ ਕਿਆ ਕਹੀਏ, ਜਾਂ ਕਹਿੰਦੇ ਕਦ ਪਊਗਾ ਹੁਣ ਕਦ।
ਨਹੀਂ, ਹੁਣ ਐ ਵੀ ਥੋੜੇ ਕੁ ਧੁੱਪਾਂ ਗਏ ਤਾਂ ਕੱਪੜੇ ਵੀ ਸੁੱਕ ਜਾਣਾ।
ਹਾਂ, ਤਾਂ ਕੱਪੜੇ ਤੁਸੀਂ ਧੋਏ ਨਾ ਮੌਸਮ ਨੂੰ ਦੇਖ ਕੇ ਤਾਂ 4 ਦਿਨ ਦਾ ਪ੍ਰੋਸੈਸ ਹੈ ਜਾ।
ਵੈਸੇ ਇੱਕ ਕੰਮ ਹੋ ਤਾਂ ਸਕਦਾ ਤਾਂ ਜੇ ਉੱਪਰ ਰੱਸੀ ਜਿਹੀ ਬੰਨ ਹੋ ਜਾਵੇ।
ਰੱਸੀ, ਹਾਂ, ਗੱਲ ਨਹੀਂ
ਕਿੱਥੇ?
ਰੱਸੀ ਬੰਨ ਹੋ ਅੰਦਰ ਬਰਾਂਡੇ ਦੇ ਉੱਪਰ ਰੱਸੀ ਬੰਨ ਹੋ ਸਕਦੀ ਆ।
ਮੈਂ ਕਹਿੰਦਾ ਇੱਥੇ ਨਾ ਬੰਦੀ ਅੰਦਰ ਰੱਸੀ ਇੱਥੇ ਸਾਹਮਣੇ।
ਬਰਾਂਡੇ 'ਚ ਨਹੀਂ, ਉੱਥੇ ਵੀ ਗਿੜੀਆਂ ਪੈਣੀਆਂ।
ਪਰ ਹਵਾ ਛੋੜੋ ਉੱਥੇ।
ਉੱਥੇ ਤਾਂ ਜੇ ਹੋਰ ਭਿੱਜ ਜਾਣੇ ਜਿਹੜੇ ਪਏ ਆ ਸੁੱਕੇ ਹੋਏ।
ਹੈ। ਉਹ ਦੱਸ ਵਿਚਾਰਾ ਮੌਸਮ ਵਿਭਾਗ ਵਾਲਿਆਂ 'ਚ ਲੱਗਿਆ ਜਿਹੜਾ ਉਹਨੂੰ ਪਤਾ ਮੀਂਹ ਕਦੋਂ ਹਟਣਾ। ਇਹ ਦੋਵੇਂ ਭਰਾ ਆ, ਉਹ ਦੋਵੇਂ ਭੈਣਾਂ ਆ, ਇਹਨਾਂ ਦੀ ਬੱਸ ਕਰਾਈ ਹੋਈ ਆ ਉਹਨਾਂ ਨੇ ਦੋਨਾਂ ਦੀ। ਉਹ ਵੀ ਦੋਨੇ ਅਣਖੀ ਆ, ਇਹ ਵੀ ਦੋਨੇ ਪੂਰੇ ਅਣਖੀ ਆ ਵੀ ਕੁੰਡਾ ਸੁੱਟਾ ਤੇ ਪਤੀਲੀ ਤੇ ਕੜਸੀ ਅਸੀਂ ਵੀ ਨਹੀਂ ਛੱਡਣੇ। ਉਹ ਵੀ ਦੋਨੇ ਅਣਖ ਵਾਲੀਆਂ ਆ ਵੀ ਸਬਜ਼ੀ ਅਸੀਂ ਵੀ ਨਹੀਂ ਬਣਾਉਣੀ। ਤੇ ਦੇਖ ਲਾ ਕਿੱਦਾਂ ਅਣਖ ਦੇ ਅੜੇ ਪਏ ਆ, ਇਹਨੂੰ ਕਹਿੰਦੇ ਆ ਬਗਾਨੇ ਪੁੱਤ। ਕੁੰਡਾ ਸੋਟਾ ਪਤੀਲੀ ਕੜਛੀ ਕਹਿੰਦੇ ਅਸੀਂ ਨਹੀਂ ਛੱਡਣਾ। ਅਣਖ ਆ ਬਈ ਉਹਨਾਂ ਦੀ। ਬੰਦੇ ਤਾਂ ਅਣਖ ਦੇ ਮਰ ਜਾਂਦੇ ਆ। ਐਦਾਂ ਦੀ ਅਣਖ, ਵਾਹ ਵਾਹ, ਕਿਆ ਨਜ਼ਾਰੇ ਆ। ਅਣਖੀ ਬੰਦੇ ਹੋਣ ਤਾਂ ਐਦਾਂ ਦੇ ਹੋਣ, ਨਹੀਂ ਤਾਂ ਬੰਦੇ ਰੱਬਾ ਪੈਦਾ ਕਰਨੀ ਛੱਡ ਦੇ ਤੂੰ। ਸਹੀ ਗੱਲ।
ਸ਼ੁਰੂਆਤੀ ਦੌਰ ਦਾ ਸਾਰੇ ਤੁਹਾਨੂੰ ਸਮਾਨ ਠੀਕ ਹੈ।
ਇਹ ਤਾਂ ਕੁੱਟੇ ਹੋਏ ਉਹਨਾਂ ਦਾ।
ਉਹ ਤਾਂ ਉਹਨਾਂ ਦਾ ਬਰੀਕ ਤਾਂ ਕਰਨਾ ਪੈਣਾ। ਵਾਹ ਜੀ, ਇਹਦੇ ਤੋਂ ਲੂਣ ਮਿਰਚ ਦੀ ਹਲਦੀ ਦੀ ਜਿਹੜੀ
ਉਹ ਦਿੰਦਾ ਮੈਂ ਤੈਨੂੰ, ਪਹਿਲਾਂ ਇਹਨੂੰ ਕੁੱਟ ਲੈ ਇੱਕ ਵਾਰ।
ਆਇਆ ਜਿਹੜਾ ਉਹ ਫਿਰ ਦਾ ਸਮਾਨ ਬਾਰੇ ਕੰਮ ਕਰਦਾ।
ਧੋਣਾ ਨਾ ਦੌੜ ਬਾਈ, ਨਾ ਦੌੜ, ਨਾ ਦੌੜ।
ਉਹਨੇ ਛਾਲਾਂ ਮਾਰੀ ਨੇ ਹੁਣ।
ਜਿਹੜਾ ਛਾਲ ਮਾਰ ਕੇ ਜਾਂਦਾ ਬਾਹਰ ਪਹਿਲਾਂ ਉਹਨੂੰ ਕੁੱਟ।
ਉਹ ਕਹਿੰਦਾ ਉਹਨੂੰ ਅੜਿੱਕੇ ਕਰਨਾ ਪੈਣਾ, ਅੜਿੱਕੇ ਤਾਂ ਸਾਰੀ ਉਹ ਕਰਨੀ ਪੈਣੀ ਹੈ, ਐ ਤਾਂ ਸਰਨਾ ਨਹੀਂ ਹੈਗਾ।
ਹੂੰ ਹੂੰ
ਦੇਖ ਲਓ ਤੁਸੀਂ, ਉਹਨੂੰ ਪੁੱਛਣ ਆਇਆ, ਕਹਿੰਦਾ ਅੱਜ ਕੁੱਟਣੀ ਹੋਈ ਚਟਣੀ। ਇੱਕ ਪਿਆਜ਼ ਬਾਹਰ ਡਿੱਗਿਆ, ਕਹਿੰਦਾ ਆ ਕਿੱਦਾਂ ਛਾਲਾਂ ਮਾਰਦਾ ਫਿਰਦਾ, ਪਹਿਲਾਂ ਇਹਨੂੰ ਕੁੱਟ। ਦੇਖ ਲਓ ਪਿਆਰ ਕਿੰਨਾ, ਕਿੰਨੀ ਅਣਖ ਆ। ਚਟਨੀ ਦਾ ਕਹਿੰਦਾ ਕੁੱਟ ਕੇ ਛੱਡੂ ਮੈਂ। ਅੱਛਾ ਰੱਬਾ, ਇਹਨਾਂ ਦੀ ਅਣਖ ਬਣਾਈ ਰੱਖੀ। ਕੁੰਡਾ ਸੋਟਾ ਤੇ ਕੜਛੀ ਪਤੀਲੀ ਇਹਨਾਂ ਦੇ ਹੱਥ 'ਚ ਫੜਾਈ ਰੱਖੀ।
ਸਾਰੀ ਉਹ ਕਰਨੀ ਪੈਣੀ ਹੈ, ਐ ਤਾਂ ਸਰਨਾ ਨਹੀਂ ਹੈਗਾ।
ਹੂੰ ਹੂੰ
ਅਸਲ ਦੇ ਵਿੱਚ ਨਾ ਜਿਹੜੀ ਰਾਤ ਇਹਨਾਂ ਨੇ ਸਬਜ਼ੀ ਬਣਾਈ ਹੈ ਨਾ, ਉਹਦੇ 'ਚ ਲੂਣ ਮਿਰਚ ਦਾ ਉਹਨਾਂ ਕਰਾਰਾ ਦਾ ਹੈ ਨਹੀਂ ਗਾ।
ਹੂੰ ਹਾਂ, ਮੈਂ ਕਹਿੰਦਾ ਉਹਨੂੰ ਵੀ ਤੜਕਾ ਲਾ ਦਿੰਦੇ ਯਾਰ।
ਦੇਖ ਲਾ, ਉਹਨੂੰ ਤੜਕਾ ਲਾਉਣਾ ਮੈਂ ਤਾਂ ਹੀ ਫਿਰ ਮੇਰਾ ਮਨ ਦਾ ਬਣ ਗਿਆ। ਉਹ ਚਟਨੀ ਦੇ ਵਿੱਚ ਮੈਨੂੰ ਨਾ ਥੋੜ੍ਹਾ ਜਿਹਾ ਤੇਲ ਵੱਧ ਲੱਗਿਆ ਜਿਹੜੀ ਤੁਸੀਂ ਨਾਨਕਿਆਂ ਤੇ ਬਣਾ ਕੇ ਲਿਆਏ।
ਉਹ ਤਾਂ ਤੇਲ ਤਾਂ ਉੱਪਰ ਰਹਿਣਾ ਚਾਹੀਦਾ, ਖਰਾਬ ਨਹੀਂ ਹੋਣੀ। ਉਹਦੇ ਵਿੱਚ ਤਾਂ ਪਤਾ ਕੀ ਕਰਨਾ, ਇਹ ਹੁਣ ਡਾਇਰੈਕਟ ਉਹਦੇ ਵਿੱਚ ਤੇ ਨਹੀਂ ਚੱਕਣੀ ਹੈਗੀ। ਸੁਖਵੀਰ।
ਉਹ ਦੇਖੋ ਤੁਸੀਂ, ਉਹ ਚਟਨੀ ਕਾਟਾ ਦੂਆ ਆਇਆ, ਕਹਿੰਦਾ ਰਾਤ ਵਾਲੀ ਸਬਜ਼ੀ ਨੂੰ ਤੜਕਾ ਲਾ ਦਈਏ। ਇਹਨਾਂ ਵੱਲ ਦੇਖ ਕੇ ਯਾਰ ਦੂਜੀਆਂ ਜਨਾਨੀਆਂ ਕੀ ਕਹਿੰਦੀਆਂ ਹੋਊਗੀਆਂ ਵੀ ਜੇ ਸਾਡੇ ਘਰ ਵਾਲੇ ਵੀ ਇੱਦਾਂ ਦੇ ਹੁੰਦੇ ਤਾਂ ਨਜ਼ਾਰੇ ਆ। ਆਹੀ ਸਿੱਖਿਆ ਮਿਲਦੀਆਂ। ਹੁਣ ਕਹਿੰਦਾ ਜਿਹੜੀ ਨਾਨਕਾ ਚਟਣੀ ਲਿਆਂਦੀ ਹੈ ਨਾ, ਕਹਿੰਦਾ ਉਹ ਖਾਈਏ, ਕਹਿੰਦਾ ਉੱਥੋਂ ਨਾਨਕੇ ਗਏ ਸੀ, ਚਟਨੀ ਕੁੱਟ ਕੇ ਲੈ ਕੇ ਆਇਆ ਉੱਥੋਂ। ਅੱਛਾ ਰੱਬਾ, ਐਦਾਂ ਜਿਹੜੇ ਤੂੰ ਬੰਦੇ ਸੈਂਪਲ ਇਹ ਬਣਾਏ ਆ ਨਾ, ਇਹ ਹੋਰ ਨਾ ਪੈਦਾ ਕਰੀ, ਨਹੀਂ ਤਾਂ ਨਾ ਜਨਾਨੀਆਂ ਬਾਹਰਲੇ ਕੰਮ ਕਰਿਆ ਕਰੂਗੇ ਤਾਂ ਬੰਦੇ ਇੱਥੇ ਪਤੀਲੀਆਂ 'ਚ ਕੜਛੀਆਂ ਫੇਰਿਆ ਕਰੂਗੇ ਜਾਂ ਕੁੰਡੇ ਸੋਟੇ ਖੜਕਾਇਆ ਕਰੂਗੇ। ਅੱਛਾ ਪਰਮਾਤਮਾ, ਤੇਰੇ ਉੱਪਰ ਹੱਥ ਜੋੜ ਕੇ ਬੇਨਤੀ ਆ ਵੀ ਇਹ ਨਸਲ ਦੁਬਾਰਾ ਨਾ ਪੈਦਾ ਕਰੀ। ਇੱਦਾਂ ਦੇ ਬੰਦੇ ਹੈਗੇ ਅਣਖੀਲੇ ਬੰਦੇ ਆ, ਇਹ ਅਣਖ ਵਾਲੇ ਬੰਦੇ ਆ।
ਕਹਿੰਦੇ ਜੀ ਕੁੰਡਾ ਸੋਟਾ ਮਰ ਜਾਵਾਂਗੇ, ਪਰ ਕੁੰਡਾ ਸੋਟਾ ਤੇ ਪਤੀਲੀ 'ਚ ਕੜਛੀ ਫੇਰ ਨਹੀਂ ਛੱਡਾਂਗੇ, ਜੋ ਮਰਜ਼ੀ ਹੋ ਜਾਵੇ। ਇਹ ਅਣਖ ਆ ਬਾਈ ਇਹਨਾਂ ਦੀ। ਐਦਾਂ ਦੇ ਅਣਖੀਲੇ ਸੂਰਮੇ ਜੰਮੀ ਨਾ ਰੱਬਾ ਦੁਬਾਰਾ, ਕਿਉਂਕਿ ਇਹਨਾਂ ਦੀ ਜਿਹੜੀ ਅਣਖ ਆ ਨਾ, ਬਹੁਤ ਤਕੜੀ ਆ। ਅੱਛਾ ਜੀ, ਅੱਜ ਛੋਟਾ ਜਿਹਾ ਬਲੌਗ ਸੀਗਾ ਇਹ, ਇਹ ਤੁਹਾਡੇ ਸਾਹਮਣੇ ਪੇਸ਼ ਕੀਤਾ ਆ। ਆਪਾਂ ਨੇ ਨਾਂ ਰੱਖਿਆ ਪਤੀਲੀ ਕੜਛੀ ਕੁੰਡਾ ਸੋਟਾ, ਇਹ ਬਲੌਗ ਦਾ ਨਾਂ ਆ। ਜੇ ਤੁਹਾਨੂੰ ਪਸੰਦ ਆਇਆ ਤਾਂ ਮੇਰਾ ਵੀਰ comment ਆਂ ਵਿੱਚ ਜ਼ਰੂਰ ਦੱਸਿਓ, ਠੀਕ ਆ। ਜੇ ਨਹੀਂ ਪਸੰਦ ਆਇਆ ਤਾਂ ਵੀ ਕੋਈ ਗੱਲ ਨਹੀਂ। ਧੰਨਵਾਦ।